ਸਿਕਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰੇ ਮਨ ਦੇ ਅੰਦਰ ਇੱਕ ਖਿਆਲ ਆਇਆ ਕਿ ਕਿਸੇ ਵੀ ਧਰਮ ਦੇ ਅੰਦਰ ਜਦੋਂ ਕੋਈ ਗੱਲਬਾਤ ਚੱਲਦੀ ਹੈ ਜਾਂ ਕੋਈ ਨਵਾਂ ਉਸ ਧਰਮ ਦਾ ਪੰਦੀ ਬਣ ਕੇ ਤੁਰਨਾ ਚਾਹੁੰਦਾ ਹੈ ਤੇ ਸਭ ਤੋਂ ਪਹਿਲਾ ਜੋਰ ਇਹ ਨਾ ਜਿਹੜਾ ਲਿਬਾਸ ਦੇ ਉੱਤੇ ਦਿੱਤਾ ਜਾਂਦਾ ਚਿੱਟਾ ਪਾ ਨੀਲਾ ਪਾ ਇਸ ਤਰ੍ਹਾਂ ਦਾ ਪਾ ਇਸ ਤਰ੍ਹਾਂ ਦਾ ਨਾ ਪਾ ਕਾਂ ਵੀ ਉਹ ਹਿੰਦੂ ਧਰਮ 'ਚ ਸਿੱਖ ਧਰਮ 'ਚ ਜਾਂ ਮੁਸਲਮਾਨਾਂ ਦੇ ਅੰਦਰ ਜਾਂ ਯਹੂਦੀਆਂ ਬੋਧੀਆਂ ਪਾਰਸੀਆਂ ਜੈਨੀਆਂ ਦੇ ਅੰਦਰ ਕਿਧਰੇ ਵੀ ਇਹ ਗੱਲ ਚੱਲਦੀ ਔਰ ਕਾਮਨ ਚੱਲਦੀ ਇਹ ਰੀੜ ਦੀ ਹੱਡੀ ਬਣਾ ਕੇ ਇਸ ਗੱਲ ਨੂੰ ਪੇਸ਼ ਕੀਤਾ ਜਾਂਦਾ ਹੈ ਗੱਲ ਮੈਂ ਇਹ ਕਰਨੀ ਚਾਹੁੰਦਾ ਵੀ ਅਕਲ ਤੇ ਲਿਬਾਸ ਇਹਨਾਂ ਦੋਵਾਂ ਦਾ ਕੋਈ ਤਾਲਮੇਲ ਨਹੀਂ ਹੈ ਅਕਲ ਹੋਵੇ ਤੇ ਬੇਸ਼ੱਕ ਉਹਦੇ ਕੋਲ ਵੀ ਹੋਵੇ ਜਿਹਦੇ ਤਨ ਦੇ ਉੱਤੇ ਕੱਪੜਾ ਹੀ ਨਾ ਹੋਵੇ ਜਿਹਦੇ ਤਨ ਦੇ ਉੱਤੇ ਇੱਕ ਫੱਟੀ ਲੀਰ ਵੀ ਨਾ ਹੋਵੇ ਤੇ ਨਾ ਹੋਵੇ ਤੇ ਬੇਚਕ ਉਹਦੇ ਕੋਲ ਵੀ ਨਾ ਮਿਲੇ ਜਿਹੜਾ 3 ਪੀਸ ਸੂਟ ਪਾਈ ਫਿਰਦਾ ਹੈ ਜਾਂ ਚੰਗੀ ਮਹਿੰਗੀ ਟਾਈ ਲਾਈ ਫਿਰਦਾ ਹੈ ਚੰਗੇ ਸਪੈਕਸ ਹੋਣ ਚੰਗੀ ਪਾਗ ਹੋਵੇ ਚੰਗਾ ਅਡੰਬਰ ਪਹਿਰਾਵਾ ਹੋਵੇ ਨਾ ਹੋਵੇ ਤੇ ਅਗਲ ਉਹਦੇ ਕੋਲ ਵੀ ਨਾ ਹੋਵੇ ਅਕਲ ਤੇ ਲਿਬਾਸ ਦੋਹਾਂ ਦਾ ਆਪਸੀ ਕੋਈ ਤਾਲਮੇਲ ਨਹੀਂ ਹੈ ਲਿਬਾਸ ਬਾਹਰ ਦੀ ਗੱਲ ਏ ਤੁਹਾਨੂੰ ਬਾਹਰੋਂ ਪੇਸ਼ ਕਰਦਾ ਹੈ ਤੁਹਾਡਾ ਕੱਪੜਾ ਕਿਸ ਤਰ੍ਹਾਂ ਦਾ ਹੈ ਤੁਸੀਂ ਕਿਸੇ ਸਬਾ ਸੁਸਾਇਟੀ ਵਿਆਹ ਸ਼ਾਦੀ ਵਿੱਚ ਜਾਂਦੇ ਹੋ ਲੋਕ ਤੁਹਾਡਾ ਕੱਪੜਾ ਵੰਦੇ ਨੇ ਬਾਹਰ ਦੀ ਗੱਲ ਹੈ ਪਰ ਜਿਹੜੀ ਅਕਲ ਹੈ ਨਾ ਉਹ ਅੰਦਰ ਦੀ ਘਟਨਾ ਹੈ ਅਕਲ ਹੈ ਨਾ ਜਿਹੜੀ ਉਹ ਅੰਦਰ ਦੀ ਗੱਲ ਹੈ ਅਕਲ ਦੇ ਨਾਲ ਤੁਹਾਡਾ ਬਿਜ਼ਨਸ ਚੰਗਾ ਚੱਲਦਾ ਹੈ ਅਕਲ ਦੇ ਨਾਲ ਤੁਹਾਡਾ ਘਰ-ਬਾਰ ਚੰਗਾ ਚੱਲਦਾ ਹੈ ਅਕਲ ਦੇ ਨਾਲ ਪੜ੍ਹਾਈ ਚੰਗੀ ਚੱਲਦੀ ਅਕਲ ਦੇ ਨਾਲ ਸਭਾ ਸੁਸਾਇਟੀ ਦੇ ਅੰਦਰ ਇੱਜ਼ਤਮੰਦੀ ਤੇ ਅਕਲ ਦੇ ਨਾਲ ਹੀ ਧਰਮ ਦਾ ਗਿਆਨ ਚੰਗਾ ਮਿਲਦਾ ਅਗਰ ਅਕਲ ਨਹੀਂ ਤੇ ਸਕੂਲ ਦੇ ਅੰਦਰੋਂ ਕੀ ਸਿੱਖੋਗੇ ਕਾਲਜ ਦੇ ਅੰਦਰੋਂ ਕੀ ਸਿੱਖੋਗੇ ਬੇਸ਼ੱਕ ਲੱਖ ਦੀ ਜਗ੍ਹਾ 5 ਲੱਖ ਫੀਸ ਭਰ ਦਿੱਤੀ ਜਾਵੇ ਇੱਕ ਸਾਲ ਦੀ ਕਿਸੇ ਬੱਚੇ ਦੇ ਅਮੀਰ ਪਿਓ ਆਖੇ ਮੈਂ ਫੀਸ ਵੱਧ ਭਰਨਾ ਪਰ ਜੇ ਅਕਲ ਨਹੀਂ ਤੇ ਪੜੇਗਾ ਕੀ ਅਕਲ ਦੇ ਨਾਲ ਪੜਿਆ ਜਾਣਾ ਹੈ ਅਕਲ ਦੇ ਨਾਲ ਤੁਰਿਆ ਜਾਣਾ ਹੈ ਅਕਲ ਦੇ ਨਾਲ ਬਿਜ਼ਨਸ ਹੋਣਾ ਹੈ ਅਕਲ ਦੇ ਨਾਲ ਚੰਗੀ ਜੋਬ ਹੋਣੀ ਤੇ ਅਕਲ ਦੇ ਨਾਲ ਹੀ ਧਰਮੀ ਬਣਿਆ ਜਾਣਾ ਹੈ ਬਗੈਰ ਅਕਲ ਦੇ ਨਹੀਂ ਖਾਲੀ ਲਿਬਾਸ ਪਾ ਕੇ ਨਹੀਂ ਕਿ ਲਿਬਾਸ ਚੰਗਾ ਹੋਵੇ ਜਲਵਾ ਚੰਗਾ ਹੋਵੇ ਤੇ ਮੈਂ ਧਰਮੀ ਬਣ ਗਿਆ ਨਹੀਂ ਅਕਲ ਵਾਲੇ ਨੇ ਬੜੇ ਧਿਆਨ ਨਾਲ ਨੁਕਤਾ ਨੋਟ ਕਰ ਰਹੇ ਹੋ ਅਕਲ ਵਾਲੇ ਨੇ ਜਿਹੜਾ ਵੀ ਲਿਬਾਸ ਪਾਇਆ ਹੋਵੇ ਅਗਰ ਅਕਲ ਵਾਲਾ ਬੰਦਾ ਹੈ ਤੇ ਉਹਦਾ ਪਾਇਆ ਹੋਇਆ ਲਿਬਾਸ ਵੀ ਲੋਕਾਂ ਦਾ ਚਹੇਤਾ ਬਣ ਜਾਂਦਾ ਹੈ ਲੋਕਾਂ ਦੇ ਅੰਦਰ ਉਸ ਲਿਬਾਸ ਦੀ ਕਦਰ ਬਣ ਜਾਂਦੀ ਇਹਦੇ ਠੀਕ ਦੂਜੇ ਪਾਸੇ ਅਗਰ ਅਕਲ ਨਹੀਂ ਹੈ ਕੰਮ ਉਹ ਕਰਦਾ ਹੈ ਜਿਹੜੇ ਸਮਾਜ ਵਾਸਤੇ ਹਾਨੀਕਾਰਕ ਨੇ ਧਰਮ ਵਾਸਤੇ ਕੌਮ ਵਾਸਤੇ ਦੇਸ਼ ਵਾਸਤੇ ਪਰਿਵਾਰ ਵਾਸਤੇ ਗਲੀ ਮਹੱਲੇ ਵਾਸਤੇ ਹਾਨੀਕਾਰਕ ਨੇ ਕੰਮ ਉਹ ਕਰਦਾ ਹੈ لباس ਚੰਗਾ ਹੈ ਉਹਦਾ ਪਾਇਆ ਹੋਇਆ لباس ਵੀ ਨਫ਼ਰਤ ਦਾ ਪਾਤਰ ਬਣ ਕੇ ਰਹਿ ਜਾਵੇਗਾ ਨਫ਼ਰਤ ਦੇ ਲਾਇਕ ਬਣ ਕੇ ਰਹਿ ਜਾਵੇਗਾ ਅਗਰ ਉਹਦੇ ਕੋਲ ਅਕਲ ਸਹੀ ਨਹੀਂ ਹੈ ਅਗਰ ਵਰਦੀ ਪਾਇਆ ਅਕਲ ਮਿਲਦੀ ਹੁੰਦੀ ਸਿਰਫ لباس ਪਾਇਆ ਅਕਲ ਮਿਲਦੀ ਹੁੰਦੀ ਤੇ ਫਿਰ ਨਾ ਸਰਕਾਰੀ ਸਕੂਲ ਹੋਣੇ ਸਨ ਨਾ ਪ੍ਰਾਈਵੇਟ ਹੋਣੇ ਸਨ ਨਾ ਕਾਲਜ ਹੋਣੇ ਸੀ ਨਾ ਯੂਨੀਵਰਸਿਟੀ ਹੋਣੀ ਸੀ ਨਾ ਮਦਰਸੇ ਹੋਣੇ ਸੀ ਨਾ ਬਾਕੀ ਦੇ ادارے ਹੋਣੇ ਸਨ ਕਿਉਂਕਿ ਅਕਲ ਤੇ ਮਿਲ ਜਾਨੀ ਵਰਦੀ ਪਾਇਆ ਅਕਲ ਤੇ ਮਿਲ ਜਾਨੀ ਲਿਬਾਸ ਪਾਇਆ ਤੇ ਉਹ ਤੁਸੀਂ ਚੰਗਾ ਪਾ ਲਿਆ ਅਮੀਰ ਪਿਓ ਦੇ ਪੁੱਤਰ ਚੰਗਾ ਹੋਰ ਪਾਲਣਗੇ ਫਿਰ ਤੇ ਸਾਰੀ ਅਕਲ ਅਮੀਰਾਂ ਦੇ ਘਰ ਦੇ ਅੰਦਰ ਹੁੰਦੀ ਗਰੀਬ ਤੇ ਵਿਚਾਰਾ ਖਾਲੀ ਰਹਿ ਜਾਂਦਾ ਕਿਉਂਕਿ ਉਹਦੇ ਕੋਲ ਲਿਬਾਸ ਕਮਜ਼ੋਰ ਹੋਣਾ ਸੀ ਦੁਬਾਰਾ ਚੇਤਾ ਕਰ ਲੋ ਲਿਬਾਸ ਤੇ ਅਕਲ ਦੋਵਾਂ ਦਾ ਆਪਸੀ ਕੋਈ ਤਾਲਮੇਲ ਨਹੀਂ ਹੈ ਦੋਵਾਂ ਦੀ ਕੋਈ ਸਾਂਝ ਨਹੀਂ ਹੈ ਜੇ ਖਾਲੀ ਲਿਬਾਸ ਪਾਇਆ ਅਕਲ ਮਿਲਦੀ ਤਰੱਕੀ ਮਿਲਦੀ ਤੇ ਹਰ ਦੇਸ਼ ਸ਼ਿਖਰਾਂ ਨੂੰ ਛੂੰਦਾ ਹੁੰਦਾ ਤਰੱਕੀ ਦੇ ਦੌਰ ਵਿੱਚ ਹੁੰਦਾ ਕਿਦਰੇ ਗਰੀਬੀ ਨਾ ਹੁੰਦੀ ਨਾ ਸਟੇਟ ਵਿੱਚ ਨਾ ਦੇਸ਼ ਦੇ ਅੰਦਰ ਕਿਉਂਕਿ ਲਿਬਾਸ ਪਾਉਣਾ ਸੀ ਤੇ ਲਿਬਾਸ ਪਾਉਣਾ ਬੜਾ ਸੌਖਾ ਹੈ ਸਭ ਤੋਂ ਸੌਖਾ ਕੰਮ ਕੀ ਇਹ ਕਪੜਾ ਪਾਉਣਾ ਤੇ ਸਭ ਤੋਂ ਔਖਾ ਕੰਮ ਕੀ ਅੰਦਰ ਅਕਲ ਦਾ ਪਿਆਲਾ ਪੀ ਜਾਣਾ ਅੰਦਰ ਅਕਲ ਨੂੰ ਧਾਰਨ ਕਰ ਲੈਣਾ ਅਕਲ ਦੀ ਗੱਲ ਸਿੱਖ ਲੈਣੀ ਅਕਲ ਦੇ ਕੋਈ ਨੁਕਤੇ ਸਿੱਖ ਲੈਣੇ ਸਭ ਤੋਂ ਔਖਾ ਹੈ ਤੇ ਸੌਖਾ ਕੀ ਕਿਸੇ ਦਾ ਵੀ ਲਾਇਆ ਹੋਇਆ ਕਮੀਜ਼ ਪਾ ਲਓ ਕਿਸੇ ਦੀ ਲਾਈ ਪੈਂਟ ਪਾ ਲਓ কুর্তা ਪਜਾਮਾ ਪਾ ਲਓ ਸੂਟ ਪਾ ਲਓ ਕੁਝ ਪਾ ਲਓ ਇਸ ਤਰ੍ਹਾਂ ਨਹੀਂ ਅਕਲ ਆਉਂਦੀ ਜੇ ਲਿਬਾਸ ਪਾਇਆ ਅਕਲ ਮਿਲਦੀ ਹੁੰਦੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਰਚਨ ਦੀ ਕੀ ਲੋੜ ਪੈਗੀ ਬਾਣੀ ਰਚਨ ਦੀ ਕੀ ਲੋੜ ਸੀ Hindu ਵੀਰ ਕਹਿੰਦੇ ਨੇ ਗੀਤਾ ਵਿੱਚੋਂ ਗਿਆਨ ਮਿਲਦਾ ਤੇ ਫਿਰ ਉਸ ਗੀਤਾ ਦੀ ਕੀ ਲੋੜ ਸੀ ਮੁਸਲਮਾਨ ਵੀਰ ਕਹਿੰਦੇ ਨੇ ਕਿ ਕੁਰਾਨ ਵਿੱਚੋਂ ਗਿਆਨ ਮਿਲਦਾ ਤੇ ਫਿਰ ਕੁਰਾਨ ਦੀ ਕੀ ਲੋੜ ਸੀ ਵਿਜੇਲ ਲਬਾਸ ਪਾਏ ਆਂ ਯਕਲ ਮਿਲਦੀ ਹੁੰਦੀ ਤੋ ਫੇਰ ਦੁਬਾਰਾ ਕਹਿ ਰਿਆਂ ਗਿਆਨ ਮਿਲਦਾ ਐ ਅਕਲ ਮਿਲਦੀ ਐ ਗ੍ਰੰਥਾਂ ਵਿੱਚੋਂ ਸਾਹਿਤ ਵਿੱਚੋਂ ਚੰਗਿਆਂ ਕੋਲ ਬੈਠਿਆ ਚੰਗਿਆਂ ਦੀ ਸੰਗਤ ਵਿੱਚੋਂ ਲਬਾਸ ਵਿੱਚੋਂ ਨਹੀਂ ਜਿਹੜੇ ਗ੍ਰੰਥਾਂ ਦੀ ਰਚਨਾ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ ਗਈ ਇਹ ਇਸ ਗੱਲ ਦਾ ਸਬੂਤ ਐ ਇਸ ਗੱਲ ਨੂੰ ਸਿੱਧ ਕਰਦੇ ਨੇ ਵੀ ਲਬਾਸ ਦੀ ਜਿਹੜੀ ਕਦਰ ਐ ਨਾ ਉਹ ਜ਼ੀਰੋ ਕਦਰ ਐ ਕਦਰ ਐ ਨਾ ਜਿਹੜੀ ਉਹ ਗਿਆਨ ਦੀ ਕਦਰ ਹੈ ਅਕਲ ਦੀ ਕਦਰ ਹੈ ਤੇ ਜਿਹੜਾ ਇਥੋਂ ਮਿਲਦਾ ਹੈ ਹੋਰ ਕਿਦਰੋਂ ਨਹੀਂ ਮਿਲਦਾ ਅਗਰ ਲਿਬਾਸ ਨਾਲ ਹੀ ਗੱਲ ਬੰਦੀ ਹੁੰਦੀ ਸਿਰਫ ਲਿਬਾਸ ਦੇ ਨਾਲ ਤੇ ਫਿਰ ਜਿੰਨੇ ਲਿਬਾਸ ਧਾਰੀ ਨੇ ਉਹਨਾਂ ਨੂੰ ਨਾ ਨਫ਼ਰਤ ਚਾਹੀਦੀ ਸੀ ਨਾ ਈਰਖਾ ਚਾਹੀਦੀ ਸੀ ਨਾ ਲੜਨਾ ਚਾਹੀਦਾ ਸੀ ਨਾ ਬੇਈਮਾਨੀ ਨਾ ਚੋਰੀ ਨਾ ਯਾਰੀ ਨਾ ਮਕਾਰੀ ਤੇ ਨਾ ਕੋਈ ਹੋਰ ਬੁਰਾ ਕੰਮ ਪਰ ਇੱਕ ਗੱਲ ਕਹਿ ਦਿਆਂ ਆਪਣੇ ਸੋਚ ਮੰਡਲ ਨੂੰ ਖੁੱਲਾ ਕਰਕੇ ਸੁਣ ਲਿਓ ਬਰਾਉਡ ਮਾਈਂਡਡ ਹੋ ਕੇ ਸੁਣ ਲਿਓ ਸਭ ਤੋਂ ਵੱਧ ਅਗਰ ਨਫ਼ਰਤ ਹੈ ਨਾ ਤੇ ਉਹਨਾਂ ਲੋਕਾਂ ਵਿੱਚ ਜਿਹੜੇ ਧਾਰਮਿਕ ਅਖਵਾਉਣ ਵਾਲੇ ਨੇ ਮੈਂ ਲਫ਼ਜ਼ ਕੀ ਬੋਲਿਆ ਧਾਰਮਿਕ ਅਖਵਾਉਣ ਵਾਲੇ ਜਿਹੜੇ ਧਾਰਮਿਕ ਸੱਚੀ-ਮੁੱਚੀ ਨਹੀਂ ਲਿਬਾਸ ਤੋਂ ਬਿਨਾਂ ਨੇ ਉਹਨਾਂ ਮੰਦਰ ਨਹੀਂ ਮੇਰਾ ਮਤਲਬ ਇਹ ਨਹੀਂ ਹੈ ਲਿਬਾਸ ਪਾਓ ਨਾ ਮੇਰਾ ਮਤਲਬ ਇਹ ਹੈ ਜੋ ਮੈਂ ਸ਼ੁਰੂ ਵਿੱਚ ਕਹਿਆ ਆਂ ਵੀ ਜੇ ਅਕਲ ਕੋਲੇ ਤੇ ਤੁਹਾਡਾ ਪਾਇਆ ਹੋਇਆ ਲਿਬਾਸ ਵੀ ਲੋਕਾਂ ਦਾ ਚਹੇਤਾ ਬਣ ਜਾਏਗਾ ਜੈਕਲ ਕੋਲ ਨਹੀਂ ਹੈ ਤੇ ਪਾਇਆ ਹੋਇਆ ਲਿਬਾਸ ਨਫਰਤ ਦਾ ਪਾਤਰ ਬਣ ਜਾਏਗਾ ਨਫਰਤ ਦੇ ਯੋਗ ਬਣ ਜਾਏਗਾ ਤੋਂ ਮੈਂ ਗੱਲ ਇਹ ਕਰ ਰਿਹਾ ਸਾਂ ਵੀ ਜਿਨਨੇ ਲਿਬਾਸ ਧਾਰੇ ਨੇ ਜਿਨਨੇ ਧਰਮ ਇਹ ਖਵਾਉਣ ਵਾਲੇ ਨੇ ਸਭ ਤੋਂ ਵੱਧ ਅਗਲ ਅਗਰ ਕਤਲੋਗਾਰ ਤੋਂ ਹੀ ਤੇ ਇਹਨਾਂ ਲੋਕਾਂ ਦੇ ਹੱਥੋਂ ਹੋਈ ਤੇ ਇਹਨਾਂ ਲੋਕਾਂ ਨੇ ਕੀਤੀ ਧਰਮ ਦਾ ਨਾਂ ਲੈ ਕੇ ਭਾਵੇਂ ਕਿਸੇ ਧਰਮ ਦਾ ਨਾਂ ਹੋਵੇ ਹਰ ਧਰਮ ਦੇ ਅੰਦਰ ਇਸ ਤਰ੍ਹਾਂ ਹੀ ਚੱਲਦਾ ਹੈ ਜਿਹੜੀ ਮੰਦਿਰ ਮੱਛਰੀ ਹੁੰਦੀ ਹੈ ਜਿਨ੍ਹਾਂ ਨੂੰ ਧਰਮ ਦੀ ਸੂਝ ਨਹੀਂ ਹੁੰਦੀ ਅਕਲ ਨਹੀਂ ਹੁੰਦੀ ਸਿਰਫ ਲਿਬਾਸ ਹੈ ਤੇ ਲਿਬਾਸ ਪਾ ਕੇ ਉਹ ਇਸ ਤਰ੍ਹਾਂ ਸਮਝ ਜਾਂਦੇ ਨੇ ਵੀ ਅਸੀਂ ਰੱਬ ਦੇ ਭਤੀਜੇ ਬਣ ਗਏ ਤੇ ਬਾਕੀ ਤੇ ਸਾਰੇ ਲੱਲੂ ਪੰਝੂ ਨੇ ਬਾਕੀਆਂ ਨੂੰ ਅਕਲ ਨਹੀਂ ਖੈਰ ਜਿੰਨਾ ਅਨਰਥ ਜਿੰਨੀ ਕਤਲੋਗਾਰਤ ਇਹਨਾਂ ਲੋਕਾਂ ਵਿੱਚ ਨਜ਼ਰ ਆਉਂਦੀ ਹੈ ਇੰਨਾ ਆਮ ਸਮਾਜਿਕ ਪੱਧਰ ਦੇ ਉੱਤੇ ਜੀਵਨ ਗੁਜ਼ਾਰਨ ਵਾਲੇ ਲੋਕਾਂ ਦੇ ਅੰਦਰ ਉਹ ਚੀਜ਼ ਨਜ਼ਰ ਨਹੀਂ ਆਉਂਦੀ ਇਸਛੇ ਇਹ ਉਨੀ ਚੀਜ਼ ਰਾਜਨੀਤਿਕ ਲੋਕਾਂ ਵਿੱਚ ਵੀ ਨਾ ਹੋਵੇ ਜਿੰਨੀ ਧਰਮੀ ਅਖਵਾਉਣ ਵਾਲਿਆਂ ਦੇ ਅੰਦਰ। ਅਖੀਰ ਤੇ ਇੱਕ ਗੱਲ ਕਹਿਣਾ। ਸਿਰਫ ਲਿਬਾਸ ਪਾ ਕੇ ਧਰਮੀ ਅਖਵਾਉਣਾ ਐਵੇਂ ਹੈ ਜਿਵੇਂ ਆਪਣੀਆਂ ਬੇਵਕੂਫੀਆਂ ਦੇ ਉੱਤੇ ਕੋਈ ਪਰਦਾ ਪਾਉਣ ਦਾ ਯਤਨ ਹੋਵੇ। ਲਿਬਾਸ ਬਾਅਦ ਵਿੱਚ, ਅਕਲ ਪਹਿਲਾਂ। ਜਿਹੜੀ ਵਰਦੀ ਪਾਉਣੀ ਹੈ, ਉਸ ਵਰਦੀ ਦੇ ਯੋਗ ਪਹਿਲਾਂ ਬਣਾਓ। ਆਪਣੇ ਆਪ ਨੂੰ ਬਣਾਓ, ਧਰਮੀ ਅੰਦਰੋਂ ਪਹਿਲਾਂ ਬਣੋ। ਬਾਅਦ ਵਿੱਚ ਜੇ ਕੋਈ ਧਰਮ ਦਾ ਲਿਬਾਸ ਪਾਉਣਾ ਹੈ ਤੇ ਬਾਅਦ ਵਿੱਚ ਦਰਅਸਲ ਧਰਮ ਦਾ ਲਿਬਾਸ ਕੋਈ ਹੁੰਦਾ ਹੀ ਨਹੀਂ ਤਨ ਟਕਣ ਲਈ ਕੱਪੜਾ ਪਾਉਣਾ ਹੈ ਜਿਹੜਾ ਮਰਜ਼ੀ ਪਾ ਲੋ ਅਗਰ ਕੱਲੇ ਕੱਪੜਿਆਂ ਦੇ ਨਾਲ ਗੱਲ ਬੰਦੀ ਹੁੰਦੀ ਤੇ ਸਾਰੇ ਲਿਬਾਸ ਧਾਰੀਆਂ ਦੀ ਬਣ ਗਈ ਹੁੰਦੀ ਇਹਨਾਂ ਦੇ ਅੰਦਰ ਕੋਈ ਗੁਨਾਹ ਨਾ ਹੁੰਦਾ ਕਾਲੇ ਮਣ ਵਾਲੇ ਨਾ ਹੁੰਦੇ ਪਾਪੀ ਅਪਰਾਧੀ ਨਾ ਹੁੰਦੇ ਪਰ ਨਹੀਂ ਬਣੇਗਾ ਉੱਥੇ ਹੀ ਖਲੋਤੇ ਨੇ ਬਲਕਿ ਹੋਰ ਅਪਰਾਧਿਕ ਹੱਡ ਵਿੱਚ ਹੀ ਦਿਗਗੇ ਨੇ ਤੋ ਖੈਰ ਅਕਲ ਯਾਫਤਾ ਬਣੋ ਤਾਲੀਮ ਯਾਫਤਾ ਬਣੋ ਗਿਆਨਵਾਨ ਬਣੋ ਲਿਬਾਸ ਨੂੰ ਪੈਲ ਨਾ ਦਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ